ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਸੱਤਵੀਂ ਵਾਰ ਤੱਕ ਦਾ ਜਾਪ। ਪਿਛਲੇ ਦੀਵਾਨ ਦੇ ਵਿੱਚ ਆਪ ਜੀਆਂ ਨੇ ਜੁੜਨਾ ਕੀਤਾ ਹੈ ਸੱਤਵੀਂ ਵਾਰ ਦੀਆਂ ਪਹਿਲੀਆਂ 10 ਪੌੜੀਆਂ ਦੇ ਨਾਲ। ਪਹਿਲੀਆਂ 10 ਪੌੜੀਆਂ ਦਾ ਜਾਪ ਆਪ ਜੀਆਂ ਨੇ ਬੜੇ ਪ੍ਰੇਮ ਸਤਿਕਾਰ ਸਹਿਤ ਸਰਵਣ ਕੀਤਾ ਹੈ ਭਾਈ। ਅੱਜ 11ਵੀਂ ਪੌੜੀ ਤੋਂ ਪ੍ਰਾਰੰਭਤਾ ਕਰਨੀ ਹੈ ਭਾਈ। ਆਪ ਜੀਆਂ ਨੇ ਸਤਿਕਾਰ ਸਹਿਤ ਸਰਵਣ ਕਰਨਾ, ਵਿਚਾਰ ਕਰਨੀ ਇਹਨਾਂ ਵਿਚਾਰਾਂ ਤੇ, ਇਹਨਾਂ ਵਾਰਾਂ ਤੇ। ਕੀ ਆਖਦੇ ਨੇ ਭਾਈ ਗੁਰਦਾਸ ਜੀ? ਇੱਕ ਇੱਕ ਅੱਖਰ ਦੇ ਵਿੱਚ, ਇੱਕ ਇੱਕ ਤੁਕ ਦੇ ਵਿੱਚ ਬੜਾ ਕੁਝ ਕਹਿ ਦਿੱਤਾ ਹੈ ਭਾਈ ਗੁਰਦਾਸ ਜੀਆਂ ਨੇ। ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਲੀ ਗੱਲ ਹੈ ਭਾਈ। ਜੇ ਵਿਚਾਰ ਕੇ ਆਪਾਂ ਇਹਨਾਂ ਵਾਰਾਂ ਨੂੰ ਪੜ੍ਹੀਏ ਤੇ ਬੜਾ ਕੁਝ ਪ੍ਰਾਪਤ ਹੁੰਦਾ ਹੈ। ਆਓ, ਸਤਿਗੁਰੂ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ ਹੈ, ਅੱਜ ਸੱਤਵੀਂ ਵਾਰ ਦੀ 11ਵੀਂ ਪੌੜੀ ਦੇ ਨਾਲ ਜੁੜਨਾ ਕਰੀਏ ਭਾਈ। 11ਵੀਂ ਪੌੜੀ ਦੇ ਵਿੱਚ 11 ਦੀ ਗਿਣਤੀ ਤੇ ਗੁਰਮੁਖ ਦਾ ਵਰਣਨ ਹੈ ਭਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਮਨ ਹੋਏ ਇਕਾਦਸੀ, ਗੁਰਮੁਖ ਵਰਤ ਪਤਬ੍ਰਤ ਭਾਇਆ। 11 ਰੁਦਰ ਸਮੁੰਦਰ ਵਿੱਚ ਪਲ ਦਾ ਪਾਰਾਵਾਰ ਨ ਪਾਇਆ। 11 ਕਸ 11 ਕਸੇ, ਕਸ ਕਸ ਵੱਟੀ ਕਸ ਕਸਾਇਆ।
11 ਗੁਣ ਫੈਲਾਓ ਕਰ, ਕੱਚ ਪਕਾਈ ਅਘੜ ਘੜਾਇਆ। 11 ਦਾਉ ਚੜਾਓ ਕਰ, ਦੂਜਾ ਭਾਉ ਕੁਦਾਉ ਹਰਾਇਆ। 11 ਗੇੜਾ ਸਿੱਖ ਸੁਣ, ਗੁਰ ਸਿੱਖ ਲੈ ਗੁਰ ਸਿੱਖ ਸਦਾਇਆ। ਸਾਧ ਸੰਗਤ ਗੁਰ ਸ਼ਬਦ ਵਸਾਇਆ, ਸਾਧ ਸੰਗਤ ਗੁਰ ਸ਼ਬਦ ਵਸਾਇਆ। ਅੱਗੇ 12ਵੀਂ ਪੌੜੀ ਦੇ ਵਿੱਚ 12 ਦੀ ਗਿਣਤੀ ਤੇ ਗੁਰਮੁਖ ਦਾ ਵਰਣਨ ਹੈ ਭਾਈ। 12 ਪੰਥ ਸਧਾਏ ਕੈ, ਗੁਰਮੁਖ ਗਾਡੀ ਰਾਹ ਚਲਾਇਆ। ਸੂਰਜ 12 ਮਾਹ ਵਿੱਚ, ਸਸੀਅਰ ਇਕਤ ਮਾਹਿ ਫਿਰਾਇਆ। 12 16 ਮੇਲ ਕਰ, ਸਸੀਅਰ ਅੰਦਰ ਸੂਰ ਸਮਾਇਆ। 12 ਤਿਲਕ ਮਿਟਾਈ ਕੈ, ਗੁਰਮੁਖ ਤਿਲਕ ਨਿਸ਼ਾਨ ਚੜਾਇਆ। 12 ਰਾਸੀ ਸਾਧ ਕੈ, ਸਚ ਰਾਸ ਰਹਿ ਰਾਸ ਲੁਭਾਇਆ। 12 ਬੰਨੀ ਹੋਏ ਕੈ, 12 ਮਾਸੀ ਤੋਲ ਤੁਲਾਇਆ। ਪਾਰਸ ਪਾਰਸ ਪਰਸ ਕਰਾਇਆ, ਪਾਰਸ ਪਾਰਸ ਪਰਸ ਕਰਾਇਆ। ਅੱਗੇ 13ਵੀਂ ਪੌੜੀ ਦੇ ਵਿੱਚ 13 ਦੀ ਗਿਣਤੀ ਅਤੇ ਗੁਰਮੁਖ ਦੀ ਰਹਿਣੀ ਦਾ ਵਰਣਨ ਹੈ ਭਾਈ। 13 ਤਾਲ ਔਰਿਆ, ਗੁਰਮੁਖ ਸੁਖ ਤਪ ਤਾਲ ਪਰਾਇਆ। 13 ਰਤਨ ਆਕਾਰ ਥੇ, ਗੁਰ ਉਪਦੇਸ ਰਤਨ ਧਨ ਪਾਇਆ। 13 ਪਦ ਕਰ ਜਗ ਵਿੱਚ, ਪਿਤਰ ਕਰਮ ਕਰ ਭਰਮ ਭੁਲਾਇਆ। ਲਖ ਲਖ ਜਗ ਨ ਪੁਜਨੀ, ਗੁਰ ਸਿੱਖ ਚਰਨੋਦਕ ਪੀਆਇਆ। ਜਗ ਲੋਭ ਨੈਵੇਦ ਲਖ, ਗੁਰਮੁਖ ਮੁਖ ਇਕ ਦਾਣਾ ਪਾਇਆ। ਗੁਰ ਭਾਈ ਸੰਤੁਸ਼ਟ ਕਰ, ਗੁਰਮੁਖ ਸੁਖ ਫਲ ਪਿਰਮ ਚਖਾਇਆ। ਭਗਤ ਵਛਲ ਹੋਏ ਅਛਲ ਛਲਾਇਆ, ਭਗਤ ਵਛਲ ਹੋਏ ਅਛਲ ਛਲਾਇਆ।
ਅੱਗੇ 14ਵੀਂ ਪੌੜੀ ਦੇ ਵਿੱਚ 14, 15 ਅਤੇ 16 ਦੀ ਗਿਣਤੀ ਦਾ ਅਤੇ ਗੁਰਮੁਖ ਦਾ ਵਰਣਨ ਹੈ ਭਾਈ। 14 ਵਿਦਿਆ ਸਾਧ ਕੈ ਗੁਰਮਤਿ ਅਬਿਗਤ ਅਕਥ ਕਹਾਣੀ। 14 ਭਵਨ ਉਲੰਘ ਕੈ ਨਿਜ ਘਰ ਵਾਸ ਨੇਹੁ ਨਿਰਬਾਣੀ। 15 ਥਿਤੀ ਪਖ ਇਕ ਕ੍ਰਿਸ਼ਨ ਸ਼ੁਕਲ ਦੁਇ ਪਖ ਨਿਸਾਣੀ। 16 ਸਾਰ ਸੰਘਾਰ ਕਰ ਜੋੜਾ ਜੁੜਿਆ ਨਿਰਭਉ ਜਾਣੀ। 16 ਕਲਾ ਸੰਪੂਰਨੋ ਸਸ ਘਰ ਸੂਰਜ ਬਿਰਤੀ ਹਾਣੀ। ਨਾਰ 16 ਸੀਗਾਰ ਕਰ ਸੇਜ ਪਤਾਰ ਪਿਰਮ ਰਸ ਮਾਣੀ। ਸਿਵ ਤੈ ਸਕਤ ਸਤਾਰਹਿ ਬਾਣੀ। ਸਿਵ ਤੈ ਸਕਤ ਸਤਾਰਹਿ ਬਾਣੀ। ਅੱਗੇ 15ਵੀਂ ਪੌੜੀ ਦੇ ਵਿੱਚ 18 ਤੋਂ 34 ਤੀਕ ਦੀ ਗਿਣਤੀ ਦਾ ਵਰਣਨ ਹੈ। ਗੋਤ 18 ਸੋਧ ਕੈ ਪੜੈ ਪੁਰਾਣ 18 ਭਾਈ। 19 20 21 ਲੰਘ 22 ਉਮਰੇ ਸਾਧ ਨਿਵਾਈ। ਸੰਖ ਅਸੰਖ ਲੁਟਾਏ ਕੈ 23 24 25 ਪਾਈ। 26 ਜੋੜ 27 ਹਾਂ ਆਏ 28 ਮੇਲ ਮਿਲਾਈ। ਉਲੰਗ 29 30 ਸਾਧ ਲੰਗ 31 ਵਜੀ ਵਧਾਈ। ਸਾਧ ਸੁਲੱਖਣ 32 33 ਧਰੂ ਚੌਫੇਰ ਫਿਰਾਈ। 34 ਲੇਖ ਅਲੇਖ ਲਿਖਾਈ। 34 ਲੇਖ ਅਲੇਖ ਲਿਖਾਈ। ਅੱਗੇ 16ਵੀਂ ਪੌੜੀ ਦੇ ਵਿੱਚ ਪ੍ਰਭੂ ਦੀ ਸਿਫਤ ਸਲਾਹ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਵੇਦ ਕਤੇਬੋ ਬਾਹਰਾ, ਲੇਖ ਅਲੇਖ ਨ ਲਿਖਿਆ ਜਾਈ। ਰੂਪ ਅਨੂਪ ਅਚਰਜ ਹੈ, ਦਰਸ਼ਨ ਦ੍ਰਿਸ਼ਟ ਅਗੋਚਰ ਭਾਈ। ਇਕ ਕਵਾਉ ਪਸਾਉ ਕਰ, ਤੋਲ ਨ ਤੁਲਾ ਧਾਰ ਨ ਸਮਾਈ।
ਕਥਨੀ ਬਦਨੀ ਬਾਹਰਾ, ਥਕੈ ਸ਼ਬਦ ਸੁਰਤ ਲਿਵ ਲਾਈ। ਮਨ ਬਚ ਕਰਮ ਅਗੋਚਰਾ, ਮਤ ਬੁੱਧ ਸਾਧ ਸੋਝੀ ਥਕ ਪਾਈ। ਅਛਲ ਅਛੇਦ ਅਭੇਦ ਹੈ, ਭਗਤ ਬਛਲ ਸਾਧ ਸੰਗਤ ਛਾਈ। ਵੱਡਾ ਆਪ ਵੱਡੀ ਵਡਿਆਈ, ਵੱਡਾ ਆਪ ਵੱਡੀ ਵਡਿਆਈ। ਅੱਗੇ 17ਵੀਂ ਪੌੜੀ ਦੇ ਵਿੱਚ ਵਰਣਨ ਹੈ ਸਾਧ ਸੰਗਤ ਵਿੱਚ ਨਿਰੰਕਾਰ ਦਾ। ਵਣ ਵਣ ਵਿੱਚ ਵਣਾਸਪਤ ਰਹੈ ਉਜਾੜ ਅੰਦਰ ਅਵਸਾਰੀ। ਚੁਣ ਚੁਣ ਆਂਜਨ ਬੂਟੀਆਂ ਪਾਤਸ਼ਾਹੀ ਬਾਗ ਲਾਏ ਸਵਾਰੀ। ਸਿੰਜ ਸਿੰਜ ਬਿਰਖ ਵਡੀਰੀਅਨ ਸਾਰ ਸੰਭਾਲ ਕਰਨ ਵਿਚਾਰੀ। ਹੋਨ ਸਫਲ ਰੁੱਤ ਆਈਐ ਅੰਮ੍ਰਿਤ ਫਲ ਅੰਮ੍ਰਿਤ ਰਸ ਭਾਰੀ। ਬਿਰਖੋ ਸਾਉ ਨ ਆਵਈ ਫਲ ਵਿੱਚ ਸਾਉ ਸੁਗੰਧ ਸੰਜਾਰੀ। ਪੂਰਨ ਬ੍ਰਹਮ ਜਗਤਰ ਵਿੱਚ ਗੁਰਮੁਖ ਸਾਧ ਸੰਗਤ ਨਿਰੰਕਾਰੀ। ਗੁਰਮੁਖ ਸਾਧ ਸੰਗਤ ਨਿਰੰਕਾਰੀ। ਗੁਰਮੁਖ ਸੁਖ ਫਲ ਅਪਰ ਅਪਾਰੀ। ਗੁਰਮੁਖ ਸੁਖ ਫਲ ਅਪਰ ਅਪਾਰੀ। ਅੱਗੇ 18ਵੀਂ ਪੌੜੀ ਦੇ ਵਿੱਚ ਪਰਮੇਸ਼ਰ ਦੀ ਵਡਿਆਈ ਦਾ ਵਰਣਨ ਹੈ ਭਾਈ। ਅੰਬਰ ਨਦਰੀ ਆਵੰਦਾ ਕੇਵਡ ਵੱਡਾ ਕੋਇ ਨ ਜਾਣੈ। ਉੱਚਾ ਕੇਵਡ ਆਖੀਐ ਸੁਨ ਸਰੂਪ ਨ ਆਖ ਵਖਾਣੈ। ਲੈਨ ਉਡੀਰੀ ਪੰਖਣੂ ਅਨਲ ਮਨਲ ਉੱਡ ਖਬਰ ਨ ਆਣੈ, ਓੜਕ ਮੂਲ ਨ ਲੱਭਈ, ਸਭੇ ਹੋਏ ਫਿਰਨ ਹੈਰਾਣੇ। ਲਖ ਅਗਾਸ ਨ ਅਪੜਨ, ਕੁਦਰਤ ਕਾਦਰ ਨੋ ਕੁਰਬਾਣੈ। ਪਾਰ ਬ੍ਰਹਮ ਸਤਿਗੁਰ ਪੁਰਖ, ਸਾਧ ਸੰਗਤ ਵਾਸਾ ਨਿਰਬਾਣੈ। ਮੁਰਦਾ ਹੋਏ ਮੁਰੀਦ ਸਿਆਣੈ, ਮੁਰਦਾ ਹੋਏ ਮੁਰੀਦ ਸਿਆਣੈ। ਅੱਗੇ 19ਵੀਂ ਪੌੜੀ ਦੇ ਵਿੱਚ ਪੂਰਨ ਸਤਿਗੁਰੂ ਜੀ ਦੀ ਮਹਿਮਾ ਦਾ ਵਰਣਨ ਹੈ। ਗੁਰ ਮੂਰਤ ਪੂਰਨ ਬ੍ਰਹਮ, ਘਟ ਘਟ ਅੰਦਰ ਸੂਰਜ ਸੁਝੈ। ਸੂਰਜ ਕਵਲ ਪ੍ਰੀਤ ਹੈ, ਗੁਰਮੁਖ ਪ੍ਰੇਮ ਭਗਤ ਕਰ ਬੁਝੈ। ਪਾਰ ਬ੍ਰਹਮ ਗੁਰ ਸ਼ਬਦ ਹੈ, ਨਿਝਰ ਧਾਰ ਵਰੈ ਗੁਣ ਗੁਝੈ। ਕਿਰਖ ਬਿਰਖ ਹੋਏ ਸਫਲ ਫਲ, ਚੰਨਣ ਵਾਸ ਨਿਵਾਸ ਨ ਖੁਜੈ। ਅਫਲ ਸਫਲ ਸਮਦਰਸ ਹੋਏ, ਮੋਹ ਨ ਤੋਹ ਨ ਦੁਬਿਧਾ ਲੁਝੈ। ਗੁਰਮੁਖ ਸੁਖ ਫਲ ਪਿਰਮ ਰਸ, ਜੀਵਨ ਮੁਕਤ ਭਗਤ ਕਰ ਦੁਜੈ। ਸਾਧ ਸੰਗਤ ਮਿਲ ਸਹਿਜ ਸਮੁਝੈ, ਸਾਧ ਸੰਗਤ ਮਿਲ ਸਹਿਜ ਸਮੁਝੈ। ਅੱਗੇ ਸੱਤਵੀਂ ਵਾਰ ਦੀ 20ਵੀਂ ਪੌੜੀ ਦੇ ਵਿੱਚ ਗੁਰੂ ਸ਼ਬਦ ਦੀ ਮਹਾਨਤਾ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਗੁਰ ਸ਼ਬਦ ਗੁਰੂ ਗੁਰ ਜਾਣੀਐ, ਗੁਰਮੁਖ ਹੋਏ ਸੁਰਤ ਧੁਨ ਚੇਲਾ। ਸਾਧ ਸੰਗਤ ਸੱਚਖੰਡ ਵਿੱਚ, ਪ੍ਰੇਮ ਭਗਤ ਪਰਚੈ ਹੋਏ ਮੇਲਾ। ਗਿਆਨ ਧਿਆਨ ਸਿਮਰਨ ਜੁਗਤ, ਕੂੰਜ ਕੁਰਮ ਹੰਸ ਬੰਸਨ ਵੇਲਾ। ਬਿਰਖੋਂ ਫਲ ਫਲ ਤੇ ਬਿਰਖ, ਗੁਰ ਸਿੱਖ ਗੁਰਮੰਤ ਸੁਹੇਲਾ।
ਵੀਹਾਂ ਅੰਦਰ ਵਰਤਮਾਨ ਹੋਏ, 21 ਅਗੋਚਰ ਖੇਲਾ। ਆਦਿ ਪੁਰਖ ਆਦੇਸ ਕਰ, ਆਦਿ ਪੁਰਖ ਆਦੇਸ ਵਹੀਲਾ। ਸਿਫਤ ਸਲਾਹਣ ਅੰਮ੍ਰਿਤ ਵੇਲਾ। ਆਦਿ ਪੁਰਖ ਆਦੇਸ ਕਰ, ਆਦਿ ਪੁਰਖ ਆਦੇਸ ਵਹੀਲਾ। ਸਿਫਤ ਸਲਾਹਣ ਅੰਮ੍ਰਿਤ ਵੇਲਾ। ਇਹ ਸੀ ਭਾਈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਸੱਤਵੀਂ ਵਾਰ ਦਾ ਜਾਪ। ਅਗਲੇ ਦਿਨਾਂ ਦੇ ਵਿੱਚ ਆਪ ਜੀ ਸਰਵਣ ਕਰੋਗੇ ਅੱਠਵੀਂ ਵਾਰ, ਜਿਸ ਦੇ ਵਿੱਚ ਭਾਈ ਗੁਰਦਾਸ ਜੀ ਪਹਿਲੀ ਪੌੜੀ ਦੇ ਵਿੱਚ ਪ੍ਰਭੂ ਦੀਆਂ ਸ਼ਕਤੀਆਂ ਦਾ ਮੰਗਲ ਕਰਦੇ ਨੇ। ਅਗਲੇ ਦਿਨਾਂ ਦੇ ਵਿੱਚ ਆਪ ਜੀ ਸਰਵਣ ਕਰੋਗੇ ਭਾਈ। ਇਸੇ ਤਰ੍ਹਾਂ ਪਿਆਰ ਦੇ ਨਾਲ ਜੁੜੇ ਰਹਿਣਾ। ਸਤਿਗੁਰੂ ਮਹਾਰਾਜ ਦੀਆਂ ਰਹਿਮਤਾਂ ਆਪ ਸਭਨਾਂ ਤੇ ਬਖਸ਼ਿਸ਼ ਹੋਣ ਭਾਈ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਲੈਣ ਸਤਿਗੁਰੂ ਮਹਾਰਾਜ, ਸਭਨਾਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨ ਭਾਈ। ਬਖਸ਼ੋ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।